ਇੱਕ ਬਹੁਤ ਗੰਭੀਰ ਮੁੱਦਾ ਜਿਹੜਾ ਪੰਜਾਬ ਦੀ ਰੀੜ ਦੀ ਹੱਡੀ ਕਹੀ ਜਾਂਦੀ ਖੇਤੀਬਾੜੀ ਨਾਲ ਜੁੜਿਆ ਹੋਇਆ ਤਾਂ ਮੈਂ ਇੱਥੇ ਪਹੁੰਚਿਆ ਕੱਲ ਵੀ ਬਹੁਤ ਸਾਰੇ ਮੁੱਦਿਆਂ ਤੇ ਵਿਰੋਧੀ ਪਾਰਟੀਆਂ ਨੇ ਆਪਣੇ ਪੱਖ ਰੱਖੇ ਸੱਤਾਧਾਰੀਆਂ ਨੇ ਆਪਣੇ ਪੱਖ ਰੱਖੇ ਭਾਵੇਂ ਜ਼ੀਰੋ ਆਵਰ ਹੋਵੇ ਭਾਵੇਂ ਕੁਐਸਚਨ ਆਵਰ ਹੋਵੇ ਔਰ ਇਹੀ ਰੀਤਾ ਇਸ ਹਾਊਸ ਦੀ ਕਿ ਜਿੱਥੋਂ-ਜਿੱਥੋਂ ਲੋਕਤੰਤਰੀ ਤਰੀਕੇ ਨਾਲ ਲੋਕਾਂ ਨੇ ਗਰਮੀ ਸਰਦੀ ਨਾ ਦੇਖਦੇ ਹੋਏ ਲਾਈਨਾਂ 'ਚ ਲੱਗ ਕੇ ਆਪਣੇ ਆਪਣੇ ਨੁਮਾਇੰਦੇ ਭੇਜੇ ਨੇ ਔਰ ਉਹਨਾਂ ਨੁਮਾਇੰਦਿਆਂ ਦਾ ਫਰਜ਼ ਬਣਦਾ ਹੈ ਕਿ ਉਹ ਜਿੱਥੇ ਕਾਨੂੰਨ ਦੇ ਘਾਰੇ ਸਾਰੇ ਬੰਦੇ ਨੇ ਉੱਥੇ ਆਪਣੇ ਇਲਾਕੇ ਦਾ ਔਰ ਆਪਣੇ ਲੋਕਾਂ ਦਾ ਜਿਹੜਾ ਹਾਲੇ ਬਿਆਂ ਜਿਹੜਾ ਉਹ ਕਾਰਨ ਕਿਤੇ ਸਕੂਲਾਂ ਦੀ ਕਮੀ ਹੈ ਕਿਤੇ ਸਕੂਲਾਂ ਚ ਟੀਚਰਾਂ ਦੀ ਕਮੀ ਹੈ ਕਿਤੇ ਡਾਕਟਰਸ ਨਹੀਂ ਹੈਗੇ ਕਿਤੇ ਬਿਰੋਧੀ ਤੇ ਨੂੰ ਹੋਸ਼ ਕਹਤਾ ਮਿਲਦੀਆਂ ਨੇ ਕਿਤੇ ਕੋਈ ਤਸੀਲਾਂ ਦੇ ਵਿੱਚ ਕੋਈ ਗੜਬੜੀਆਂ ਜਾਂ ਕੋਈ ਕੰਮ ਸੁਚਾਰੂ ਤਰੀਕੇ ਨਾਲ ਨਹੀਂ ਚੱਲਦਾ ਔਰ ਉਹਦਾ ਬਕਾਇਦਾ ਲਿਖਤੀ ਰੂਪ ਚ ਵੀ ਤੇ ਮੀਡੀਆ ਰਹੀ ਵੀ ਤੇ ਦੁਨੀਆ ਭਰ ਦੇ ਵਿੱਚ ਇਸ ਵਕਤ ਲਾਈਵ ਦੇਖਿਆ ਜਾ ਰਿਹਾ ਹੈ ਬਿਲਕੁਲ ਜ਼ਰੂਰ ਉਹਦਾ ਜਿਹੜਾ ਸਿੱਧਾ ਪ੍ਰਸਾਰਣ ਹੈ ਉਹਦਾ ਜਿਹੜਾ ਜਵਾਬ ਹੈ ਉਹ ਲੋਕਾਂ ਕੋਲੇ ਜਾਣਾ ਚਾਹੀਦਾ ਜਿਸ ਮਤੇ ਨੂੰ ਮਨਜੋਗ ਖੇਤੀ ਮੰਤਰੀ ਸਾਹਿਬ ਲੈ ਕੇ ਆਏ ਹੈ ਅਸੀਂ ਇਹਦਾ ਪਹਿਲਾਂ ਹੀ ਲਿਖਤੀ ਵਿਰੋਧ ਕਰ ਚੁੱਕੇ ਹਾਂ ਸਾਡੇ ਕੋਲੇ ਇੱਕ ਚਿੱਠੀ ਆਈ ਸੀ ਗਵਰਨਮੈਂਟ ਦੀ ਕਿ ਤੁਸੀਂ ਇੰਨੀ ਤਰੀਕ ਤੋਂ ਪਹਿਲਾਂ-ਪਹਿਲਾਂ ਇਹਦੇ ਬਾਰੇ ਦੱਸੋ ਇਹਦੇ ਬਾਰੇ ਆਪਣੇ ਵਿਚਾਰ ਦਿਓ ਅਸੀਂ ਉਹ ਵਿਚਾਰ ਵੀ ਡਿਟੇਲ ਚ ਦਿੱਤੇ ਕਿ ਅਸੀਂ ਮੁੱਢੋਂ ਜਿਹਨੂੰ ਕਹਿੰਦੇ ਆਪਾਂ ਇਸ ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰ ਦਿਆਂ ਕਿਉਂਕਿ ਇਹਦੇ ਨਾਲ ਤੁਸੀਂ ਕੁਝ ਨਹੀਂ ਬਦਲ ਰਹੇ ਬਸ ਉਹੀ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਥੋੜਾ ਜਿਹਾ ਲਫ਼ਜ਼ਾਂ ਦਾ ਹੇਰਫੇਰ ਕਰਕੇ ਫਿਰ ਦੁਬਾਰਾ ਵਾਪਸ ਲੈ ਕੇ ਆ ਰਹੇ ਉਹਨਾਂ ਕਾਲੇ ਕਾਨੂੰਨਾਂ ਦਾ ਤਾਂ ਕੋਈ ਹੱਲ ਹਜੇ ਹੋਇਆ ਹੀ ਨਹੀਂ ਉਹ ਤਾਂ ਹਜੇ ਸਿਰਫ ਤਪੱਸਿਆ ਤੇ ਖੜੀਏ ਗੱਲ ਕਿ ਸ਼ਾਇਦ ਮੇਰੀ ਤਪੱਸਿਆ ਪੂਰੀ ਨਹੀਂ ਹੋਈ ਇਸ ਕਰਕੇ ਇਹ ਕਾਨੂੰਨ ਮੈਂ ਵਾਪਸ ਲੈਣਾ ਪਰ ਕਿਸਾਨੀ ਸੰਘਰਸ਼ ਦੇ ਵਿੱਚ ਲਗਭਗ 800 ਦੇ ਕਰੀਬ ਮੌਤਾਂ ਹੋ ਗਈਆਂ ਪਰ ਉਹਨਾਂ ਦੀ ਤਪੱਸਿਆ ਹਜੇ ਪਤਾ ਨਹੀਂ ਕਿੰਨੀ ਕੁ ਜਾਨਾ ਹੋਰ ਜਿਹੜੀ ਹੈ ਉਹ ਚਾਹੁੰਦੀ ਹੈ ਤੇ ਨਾ ਹੀ ਉਹਨਾਂ ਨੇ ਕੋਈ ਐਮਐਸਪੀ ਤੇ ਗਰੰਟੀ ਦਿੱਤੀ ਹੈ ਦੁਬਾਰਾ ਵੀ ਗਵਰਨਮੈਂਟ ਬਣਗੀ ਦੁਬਾਰਾ ਫਿਰ ਦੁਬਾਰਾ ਗੱਲਬਾਤ ਵੀ ਸ਼ੁਰੂ ਹੋਗੀ ਪਰ ਐਮਐਸਪੀ ਦੀ ਕੋਈ ਗੱਲ ਨਹੀਂ ਚੱਲ ਰਹੀ ਹਾਂ ਕਿਸਾਨ ਨਿਧੀ ਉਹਦੇ ਚ ਅੱਜ ਐਨੇ ਹਜ਼ਾਰ ਕਰੋੜ ਕਿਸਾਨਾਂ ਦੀ ਜੇਬ ਚ ਲਾ ਗਿਆ ਉਹਦੇ ਚ ਅੱਜ ਇੰਨੇ ਕਰੋੜ ਚਲਾ ਗਿਆ ਸੋ ਇਹਦੀਆਂ ਗੱਲਾਂ ਚੱਲਦੀਆਂ ਨੇ ਪਰ ਐਮਐਸਪੀ ਦੀ ਗਾਰੰਟੀ ਕਾਨੂੰਨੀ ਗਾਰੰਟੀ ਇਹਦੇ ਬਾਰੇ ਕੋਈ ਨਾ ਸੈਸ਼ਨ ਵੀ ਕਾਫੀ ਹੋ ਗਏ ਹੁਣ ਤਾਂ ਪਾਰਲੀਮੈਂਟ ਦੇ ਨਾ ਹੀ ਕੋਈ ਨੇੜੇ ਤੇੜੇ ਬਿੱਲ ਨਾ ਹੀ ਕੋਈ ਐਸਾ ਖਰੜਾ ਨਾ ਹੀ ਕਿਸੇ ਜੁਆਇੰਟ ਪਾਰਲੀਮੈਂਟ ਕਮੇਟੀ ਕੋਲੇ ਕੋਈ ਮਾਮਲਾ ਕੀ ਜੀਦਾ ਕੀ ਕਰੀਏ ਹੁਣ ਅਸਲ ਚ ਜੇ ਥੋੜਾ ਡਿਟੇਲ ਚ ਜਾਈਏ ਤਾਂ ਸੈਂਟਰ ਸਰਕਾਰ ਜਿਹੜੀ ਹੈ ਉਹ ਪਤਾ ਨਹੀਂ ਕਿਉਂ ਪੰਜਾਬ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਹੈ ਜਾਂ ਤਾਂ ਸ਼ਾਇਦ ਉਹਨਾਂ ਨੂੰ ਇਹ ਹੈ ਕਿ ਸਾਨੂੰ ਇਹ ਜਿਤਾਉਂਦੇ ਨਹੀਂ ਜਾਂ ਉਹਨਾਂ ਨੂੰ ਇਹ ਹੈ ਕਿ ਸਾਡੇ ਇੱਥੇ ਚਾਂਸ ਨਹੀਂ ਅਸੀਂ ਤੰਗ ਹੀ ਕਰ ਲਈਏ ਬਸ ਜਾਂ ਫਿਰ ਉਹਨਾਂ ਨੂੰ ਇਹ ਹੈ ਕਿ 21 2014 ਤੋਂ ਲੈ ਕੇ 11 ਸਾਲ ਹੋ ਗਏ ਜੀ ਇੱਕ ਕੋਈ ਫੈਸਲਾ ਵਾਪਸ ਲੈਣਾ ਪਿਆ ਪ੍ਰਧਾਨ ਮੰਤਰੀ ਸਾਹਿਬ ਨੂੰ ਉਹ ਵੀ ਪੰਜਾਬੀਆਂ ਦੇ ਦਬਾਅ ਕਰਕੇ ਲੈਣਾ ਪਿਆ ਜਾ ਫਿਰ ਇਹ ਇੱਕ ਗੱਲ ਖੁੰਦਕ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਚ ਉਹ ਖੁੰਦਕ ਰੱਖੀ ਬੈਠੇ ਆ ਕੱਲਾ ਇਹ ਨਹੀਂ ਕਿ ਖੇਤੀ ਦੇ ਮਾਮਲੇ ਚ ਤੰਗ ਕਰਦੇ ਆ ਆਰਡੀਐਫ ਦਾ ਪੈਸਾ ਅਸੀਂ ਜਦੋਂ ਸਰਕਾਰ ਬਣੀ ਤਾਂ ਅਸੀਂ ਮੰਤਰੀ ਸਾਹਿਬ ਕੋਲ ਗਏ ਕਹਿੰਦੇ ਜਦ ਕਾਂਗਰਸ ਦੀ ਸਰਕਾਰ थी ਤਾਂ ਉਹਨਾਂ ਦੇ ਮੁੱਖ ਮੰਤਰੀ ਨੇ یہ پیسہ مس یوز کر لیا تھا انڈسپلن آف فائنانس ہوا ہے اس لیے ہم نے یہ پیسہ روک لیا آپ ودھان سبھا میں پہلے یہ متا پاس کرو کہ یہ پیسہ آر ڈی ایف کا صرف رورل ڈیولپمنٹ فنڈ جو ہے وہ رورل ڈیولپمنٹ بھی لگے گا منڈیوں کی نویری کرن اور پینسٹھ ہزار کلو میٹر کے لگ بھگ سڑکیں ہم نے یہاں پاس کر لیا جی کہ جی پہلا ہو گیا جو ہو گیا ہوں اسی یہ متا ودھان سبھا پاس کر لیا ہوں دے دو جی دو باری بھی انہوں نے جاری کرتی ہیں کہ تا پیسہ جاری کر دینا اچھی دی چٹھی بھی ادھروں پا دی بہت بہت دنواد پیوش گوئل سکے اس ویلے منسٹر پر جدو اسی دوبارہ جایا کریے بھی پیسے دیو جی نہیں جی اس کو کام کریں گے نہیں جی آپ یہ شرطیں مانو ਨੇ ਆਪਕਾ ਜੋ ਮੰਡੀ ਦਾ ਟੈਕਸਬ ਉਹ ਜ਼ਿਆਦਾ ਹੈ ਟੋਟਲ 6% ਬਣਦਾ ਹੈ ਇਸ ਕੋ 2% ਪੇ ਲਾਈਏ ਤਾਂ ਅਸੀਂ ਕਿਹਾ ਜੀ 2% ਤੇ ਕਿਵੇਂ ਲਾਈਏ ਤੁਸੀਂ ਸਾਨੂੰ ਬਿਹਾਰ ਨਾਲ ਜਾਂ ਛੱਤੀਸਗੜ੍ਹ ਨਾਲ ਜਾਂ ਮੱਧ ਪ੍ਰਦੇਸ਼ ਨਾਲ ਨਾ ਜੋੜੋ ਸਾਨੂੰ ਕੰਪੇਅਰ ਨਾ ਕਰੋ ਉੱਥੇ ਤਾਂ 100-100 ਦੇ 150 ਕਿਲੋਮੀਟਰ ਤੇ ਮੰਡੀ ਹੈ ਨਹੀਂ ਸਾਡੇ ਹਰ 2-3 ਕਿਲੋਮੀਟਰ ਬਾਅਦ ਮੰਡੀ ਹੈ ਉੱਥੇ ਤਾਂ ਕਿਸਾਨ ਕਹਿੰਦਾ ਵੀ ਕੋਈ ਆਵੇ ਮੇਰੀ ਫਸਲ ਚੱਕ ਕੇ ਲੈ ਜਾਏ ਰੇਟ ਮੈਂ ਬਾਰਗੇ ਬਾਰਗੇਨ ਕਰ ਨਹੀਂ ਸਕਦਾ ਜਦੋਂ ਉਹ ਆ ਰਿਹਾ ਮੇਰੇ ਤੇ ਸਾਨ ਕਰ ਰਿਹਾ ਮੇਰੀ ਫਸਲ ਚੱਕ ਰਿਹਾ ਤੇ ਸਾਡੇ ਇੱਥੇ ਅੱਜ ਕੱਲ ਇੱਕ ਦਿਨ ਚ ਅਸੀਂ ਵੇਲੇ ਹੋ ਜਾਂਦੇ ਆ ਵੇਚ ਕੇ ਗਾਲਾ ਖੁੱਲਦੇ ਹੀ ਤਲਵਾਈ ਨਾਲ ਸੀਸੀਆ ਸੀਸੀਐਲ ਦਾ ਪੈਸਾ 24 ਘੰਟਿਆਂ ਚ DBT ਹੋ ਜਾਂਦੀ ਕਿਸਾਨ ਦੇ ਖਾਤੇ ਚ ਤੁਸੀਂ ਸਾਨੂੰ ਉਹਨਾਂ ਨਾਲ ਟਪੇਆ ਨਾ ਕਰੋ ਜੀ ਪਰ ਨਹੀਂ ਮੰਨੇ ਸਾਨੂੰ ਕੋਰਟ ਜਾਣਾ ਪਿਆ ਮੈਨੂੰ ਲੱਗਾ ਬਜਵਾ ਸਾਹਿਬ ਕਹਿ ਰਹੇ ਸੀ ਕਿ ਸ਼ਾਇਦ ਵਕੀਲ ਛੋਟੇ ਕੀਤੇ ਜਾਂ ਕੋਈ ਇਦਾਂ ਦੇ ਬਿਲਕੁਲ ਇਦਾਂ ਦੀ ਗੱਲ ਨਹੀਂ ਜੀ ਜੋ ਸਪੈਸ਼ਲਿਸਟ ਵਕੀਲ ਨੇ ਉਹਦੋਂ ਤਾਂ ਸਪੈਸ਼ਲਿਸਟ ਜਨਨ ਆਉਂਦਾ ਜੀ ਉਹ ਤਾਂ ਇੰਨੇ ਜ਼ਿਆਦਾ ਆਪਣੇ ਪਿੱਛੇ ਪਏ ਹੋਏ ਅਸੀਂ ਪਹਿਲਾਂ ਵਾਲੀ ਸਰਕਾਰ ਵਾਲਾ ਕੰਮ ਨਹੀਂ ਕਰਦੇ ਵੀ ਵਕੀਲ ਗਈ ਨਹੀਂ ਜਾਂ ਏਜੀ ਨੇ ਆਪਣੇ ਤਿੰਨ ਚਾਰ ਚੇਲੇ ਭੇਜਤੇ ਵੀ ਚੱਲ ਨਾਲ ਇਹਨਾਂ ਦੀ ਘਰ ਚੱਲ ਜੂ ਨਾਲੇ ਕਿ ਅਸੀਂ ਹਾਰ ਨਹੀਂ ਹਾਰਨੇ ਚਲੋ ਕੋਈ ਗੱਲ ਨਹੀਂ ਕਹਦਾਗੇ ਕੋਰਟ ਨੇ ਐ ਕਰਤਾ ਜਿਵੇਂ ਕਰਤਾ ਉਹ ਕਰਦੇ ਅਜੇ ਵੀ ਕੇਸ ਚੱਲਦਾ ਅਜੇ ਵੀ ਕੇਸ ਚੱਲਦਾ ਫਿਰ ਕੱਲਾ ਆਰਡੀਐਫ ਨਾ ਫਿਰ ਇਹ ਹਰ ਸਟੇਟ ਦੇ ਹਰ ਮੁੱਦੇ 'ਚ ਟੰਗ ਡਾਉਂਦੀ ਹੈ ਜੀ ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ ਛੱਡਦੇ ਨਹੀਂ ਜੀ ਤੁਸੀਂ ਰੀਸੈਂਟਲੀ ਦੇਖਿਆ ਹੋਣਾ ਤਿੰਨ ਜਹਾਜ਼ ਉੱਥੋਂ ਆਏ ਤਿੰਨੋਂ ਹੀ ਪੰਜਾਬ ਚ ਆਏ ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ ਉਹ ਵਾਹ ਗੁਜਰਾਤ ਆਈ ਸੀ ਕਿਉਂਕਿ ਉਹਨਾਂ ਦੇ ਸੈਨਿਕ ਜਾਸ ਸੀ ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ 에ਅ ਸਪੇਸੇ ਯੂਜ਼ ਨਹੀਂ ਕਰਦੇ ਆਏ ਨਹੀਂ ਉਹ ਗੁਜਰਾਤ ਦੇ ਉੱਤੋਂ ਦੀ ਉੱtre ਨੇ ਅਮਰਸਾ ਜੇ ਪਹਿਲਾ 에ਅਰਪੋਰਟ ਹੀ ਦੇਖਣਾ ਤਾਂ ਫਿਰ ਫਰੇਮਦਾਬਾਦ ਬਣਦਾ ਸੀ ਹਾਲਾਂਕਿ ਉਹਦੇ ਵਿੱਚ ਬਿੰਤੀ ਵੀ ਗੁਜਰਾਤੀਆਂ ਦੀ ਜ਼ਿਆਦਾ ਹੈ ਹਰਿਆਣੇ ਵੀ ਦੀ ਜ਼ਿਆਦਾ ਮਨ ਦੋ ਦੋ ਸਰਕਾਰੀ ਹੋਗੇ ਇਹਨਾਂ ਦੀ ਆਪਦੀ ਸਰਕਾਰੀ ਹਰਿਆਣਾ ਤੇ ਗੁਜਰਾਤ ਮਤਲਬ ਕਿ ਖਬਰਾਂ ਆਉਣ ਟਾਈਟਲ ਇਹ ਲੱਗਣ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਦਾ ਇੱਕ ਹੋਰ ਜਹਾਜ਼ ਪਹੁੰਚਾ ਅੰਮ੍ਰਿਤਸਰ ਬਸ ਇੰਨਾ ਕੀ ਪੜਦੇ ਆ ਲੋਕ ਉਹ ਕਹਿੰਦੇ ਪੰਜਾਬ ਦੇ ਹੋਣਗੇ ਫਿਰ ਠੀਕ ਹੈ ਕੌਣ ਪੜਦਾ ਨਹੀਂ ਥੱਲੇ ਵੀ ਕੌਣ ਕਿੰਨੇ ਕੀ ਬੱਚੇ ਵੀ ਸੀ ਉਹਦੇ ਚ ਜਿਹੜਾ ਲੇਟੈਸਟ ਆਇਆ ਉਹਦੇ ਚ 14 ਬੱਚੇ ਸੀ 10 ਬੱਚੇ 4 ਬੱਚੇ ਹੋਰ 14 ਦੇ 14 ਗੁਜਰਾਤ ਦੇ ਸੀ ਸਾਡੇ ਜਿਹੜੇ ਆਏ ਨੇ 18 ਤੋਂ 30 ਸਾਲ ਦੀ ਉਮਰ ਦੀ ਉਹਨਾਂ ਦੀ ਐਵਰੇਜ ਜਦੋਂ ਮੈਂ ਜਾ ਕੇ ਅੰਮ੍ਰਿਤਸਰ ਵਿਰੋਧ ਕੀਤਾ ਫਿਰ ਥੋੜਾ ਬਹੁਤ ਉਧਰ ਘੰਟੀਆਂ ਖੜਕੀਆਂ ਹੁਣ ਥੋੜਾ ਜਿਹਾ ਕਹਿੰਦੇ ਨੇ ਕਿ ਜੀ ਮੈਂ ਕਹਾਂ ਜੀ ਤੁਸੀਂ ਹਿੰਡਲ ਲਾਹੋ 60 ਸੀਨ ਦਾ ਬੰਗਲਾਦੇਸ਼ ਦੀ ਰਾਸ਼ਟਰਪਤੀ ਆਪਣੇ ਦੇਸ਼ ਚੋਂ ਭੱਜਦੀ ਐ politcal asylum ਵਾਸਤੇ ਭੱਜਦੀ ਐ ਉਹ ਵੀ ਫੌਜ ਦਾ ਜਹਾਜ਼ ਬੰਗਲਾਦੇਸ਼ ਦੀ ਫੌਜ ਦਾ ਜਹਾਜ਼ ਉਹਨਾਂ ਦਾ ਤੁਸੀਂ ਹਿੰਡਲ ਲਾ ਰਹੇ ਹੋ ਹਾਲਾਂਕਿ ਉਹ ਆਪਣੀ ਸਿਟੀਜ਼ਨ ਵੀ ਨਹੀਂ ਹੈਗੀ ਪੋਲੀਟਿਕਲ ਅਸਾਈਲਮ ਵਾਸਤੇ ਤੁਸੀਂ ਹਿੰਦਨ ਦੇ 에ਰਪੋਰਟ ਤੇ ਲਾ ਰਹੇ ਗਾਜ਼ੀਆਬਾਦ ਜਿਹੜੇ ਸਾਡੇ ਸਿਟੀਜ਼ਨ ਨੇ ਔਰ ਵਿਦੇਸ਼ ਮੰਤਰਾਲੇ ਨੇ ਉਹਨਾਂ ਦੇ ਪਾਸਪੋਰਟ ਕਨਫਰਮ ਕਰਕੇ ਹੀ ਉਹਨਾਂ ਨੂੰ ਲੈ ਕੇ ਹਾਂ ਸਾਡੇ ਨੇ ਪਾਸਪੋਰਟ ਚੈੱਕ ਕੀਤੇ ਨੇ ਉਹਨਾਂ ਨੇ ਕੰਪਿਊਟਰ ਤੇ ਉਹਨਾਂ ਨੂੰ ਤੁਸੀਂ ਬੇੜੀਆਂ ਲਵਾ ਕੇ ਲਵਾ ਲਿਆ ਰਹੇ ਹੱਥਕੜੀਆਂ ਲਾ ਕੇ ਲਿਆ ਰਹੇ ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਤੂੰ ਨਾ ਭੇਜੀ ਮੈਂ ਆਪਣਾ ਜਾਸ ਭੇਜ ਦਿੰਨਾ ਮੈਂ ਆਪਣੇ ਸਿਟੀਜ਼ਨ ਆਪ ਲੈ ਜੂਗਾ। ਔਰ ਵਿਦੰਬਨਾ ਦੇਖੋ, ਸੰਯੋਗ ਦੇਖੋ, ਉਸੇ ਵੇਲੇ ਜਫੀਆਂ ਪੈ ਰਹੀਆਂ ਬਾਈਟਾ ਉਸ ਚ। ਮੇਰਾ ਦੋਸਤ 트াম্প ਉਧਰੋਂ ਜਫੀ ਪੈ ਰਹੀ ਹੈ। ਉਧਰੋਂ ਬੇੜੀ ਵਾਲਾ ਕਰੀਆਂ। ਉਹ ਉਹ ਬਿਲਕੁਲ ਸੇਮ ਟਾਈਮ ਤੇ ਦੋਨੋਂ ਜਹਾਜ਼ ਹਵਾ ਸੀਗੇ। ਪ੍ਰਧਾਨ ਮੰਤਰੀ ਸਾਹਿਬ ਦਾ ਵੀ ਤੇ ਉਹਨਾਂ ਦਾ ਵੀ। ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਹ? ਆਸਲਾ ਦੇਣਾ ਚਾਹੁੰਦੇ ਸਾਨੂੰ ਇਹ। ਸਾਡੀਆਂ ਕੁਰਬਾਨੀਆਂ ਦਾ ਜਾ ਸਾਡੇ ਹਰੀਆਂ ਕ੍ਰਾਂਤੀਆਂ ਦਾ ਧਰਤੀ ਅਸੀਂ ਆਪਣੀ ਬਰਬਾਦ ਕਰ ਲਈ ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੰਜਾਬ ਜਿਹੜਾ ਈਕ ਨਹੀਂ ਮੰਗਦਾ ਪੰਜਾਬ ਆਪਣੇ ਹੱਕ ਮੰਗਦਾ ਨੀਤਾ ਫੇਰ ਤੰਤਰਮ ਦਾਸੀ ਜੀ ਨੇ ਲਿਖਿਆ ਉਹੀ ਹਾਲ ਹੋਣਾ ਗੱਲ ਲੱਗ ਕੇ ਸਿਰੀ ਦੇ ਜੱਟ ਰੋਵੇ ਬੋਲਾਂ ਵਿੱਚੋਂ ਨੀਰ ਵਗਿਆ ਲਿਆ ਤੰਗਲੀ ਨਸੀਬਾਂ ਨੂੰ ਫਰੋੜ ਲਈ ਤੂੜੀ ਵਿੱਚੋਂ ਪੁੱਤ ਜੱਗਿਆ ਕੱਲੀ ਤੂੜੀ ਰਹਿ ਜੂ ਸਾਡੇ ਕੋਲੇ ਬੋਲ ਤਾਂ ਲੈ ਜਾਣਗੇ ਫਿਰ ਇਹ ਵੱਡੇ ਵੱਡੇ ਬੋਲਾਂ ਦਾ ਤਾਂ ਹੈਗਾ ਇਹ ਆ ਆ ਜਿਹੜਾ ਖਰੜਾ ਹੈ ਬੋਲਾਂ ਦਾ ਜੀ ਗਾਣੇ ਸਾਨੂੰ ਦੇ ਦਿਓ ਤੂੜੀ ਤੁਸੀਂ ਰੱਖ ਲਓ ਸੋ ਬੜਾ ਪਹਿਲਾਂ ਵੀ ਵਿਰੋਧ ਹੋਇਆ ਨਹੀਂ ਮੰਨਦੇ ਸ਼ਾਇਦ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਬਿਨਾ ਅਸੀਂ ਜਿੱਤ ਜੀਏ ਨੇ ਹਰਿਆਣਾ ਜਿੱਤ ਗਏ ਦੇਸ਼ ਜਿੱਤ ਗਏ ਸ਼ਾਇਦ ਇਹਨਾਂ ਨੂੰ ਇਹ ਹੋ ਗਿਆ ਕਿ ਇਹਨਾਂ ਦਾ ਕੀ ਪ੍ਰਭਾਵ ਹੈ ਪਰ ਕਈ ਵਾਰੀ ਜਿਹੜੇ ਸੰਘਰਸ਼ ਨੇ ਉਹ ਵੋਟਾਂ 'ਚ ਤਬਦੀਲ ਨਹੀਂ ਹੁੰਦੇ ਪਰ ਲੋਕਾਂ ਦਾ ਜਿਹੜਾ ਗੁੱਸਾ ਹੈ ਉਹਨੂੰ ਸਮਝਣਾ ਚਾਹੀਦਾ ਸਰਕਾਰਾਂ ਨੂੰ ਫਿਰ ਜੇਪ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ ਬੈਠੇ ਮੇਰੇ ਸਾਥੀ ਕਾਂਗਰਸ ਵਾਲੇ ਇਹਨਾਂ ਕੋਲੇ ਇਹ ਤੋਂ ਬਿਨਾ ਕੰਮ ਹੀ ਕੋਈ ਨਹੀਂ ਹੈਗਾ 35 ਮੇਰੇ ਸੰਪਰਕ ਚ ਨੇ 34 ਮੇਰੇ ਬੰਦੇ ਹੋਰ ਕੋਲ ਨੇ 33 ਇਹਨਾਂ ਕੋਲੇ ਨੇ ਇਹ 33 ਤੇ 34 ਦੇ ਚੱਕਰ ਚ ਫਸ ਗਈ ਜੀ ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ ਨੈਸ਼ਨਲ ਲੀਡਰ ਨੇ ਉੱਥੇ ਲੈ ਚੱਲੀਏ ਕਦੇ ਉੱਥੇ بہ کے گل کر لی آ کر رہے ہو نہ یہپرک لگے ہوئے آپ سمپرک ہے, جو دی جو دی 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 کی ہے. نہیں جدید چکی ہے ادوں لگے لگ چھ مہینے نہیں کٹتا بگوت مان چھ مہینوں بعد کہ سال تو نہیں کٹاؤن یہ جی آپ کہ بیمار بزرگوں نہیں کہ سیال نہیں کٹا فرد ਬੱਗਿਆ ਲੈ 2 ਸਾਲਾਂ ਚ ਜੋ 2 ਸਾਲ ਹੋ ਗਏ ਦਿੱਲੀ ਦੇ ਇਲੈਕਸ਼ਨਾਂ ਅਗਲੇ ਦਿਨ ਹੀ ਬਦਲ ਦੇਣਗੇ ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗੀਆਂ ਬਸ ਥੋੜਾ ਟਾਈਮ ਹੀ ਰਹਿ ਗਿਆ ਕਹਤਾ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੱਗੋ ਬਿਸਤਰੇ ਵਗੈਰਾ ਗੋਲ ਕਰ ਲਾ ਐਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ ਉਹ ਭਾਈ ਆਪ ਦੀ ਪੀੜੀ ਥਲੇ ਸੋਟਾ ਫੇਰ ਲੋ ਤੀਜੀ ਵਾਰ ਜ਼ੀਰੋ ਆ ਗਈ ਉੱਥੇ ਤੁਸੀਂ ਆਪ ਦੇ ਆਪ ਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਸاسي ਆਏ ਆ ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ ਮੈਂ ਇਹਨੂੰ 14 ਚਿੱਠੀਆਂ ਪਾਈਆਂ ਉਹਨੂੰ 15 ਪਾਈਆਂ ਉਹ ਮਰੇ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦੇ ਰਏ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਣ ਦਾ ਮੈਂ ਡਸਟਬਿਨ 'ਚ ਛੱਡ ਦੇਣਾ ਉਹਨਾਂ ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਮਹਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ 10 10 12 ਵਾਰ ਹੀ ਗਿਆ ਹੁਣ 5 ਸਾਲ ਚ ਮਾਨਾ ਪੁੱਤੋਂ ਪੰਜਾਬ ਚ 10 12 ਵਾਰ ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕਰਾਈਸਿਸ ਹੋ ਗਿਆ ਜਿਵੇਂ ਉੱਧਰ ਮਾਝੇ ਚ ਜ਼ਹਿਰੀਲੇ ਸ਼ਰਾਬ ਨਾਲ ਮੌਤਾਂ ਹੋ ਗਈਆਂ ਸੀ ਉੱਥੇ ਗਿਆ ਸੀ ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ ਉੱਥੇ ਮੈਂ ਲਿਖਿਆ ਸੀ ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ کہ یہ بھارت کے اتری کھیتروں میں کبھی کبھی دیکھا جاتا ہے یہ وہ نے یہ کدے کدے دیکھے جانے بھی اتھے دیکھا گیا کانگرسی ایک کانگرسی آج ادھر بھی لنگیا ہے کمال ہے ادھر کی دیکھو کام ہونا پھر اے تھوڑیاں ابدیاں بھائی آپ کے پیڑی تھلے سوٹا پھر کھیتی تا ایسا برا حال کیوں ہے ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ ਉਸ ਵੇਲੇ ਮੁੱਖ ਮੰਤਰੀ ਕੌਣ ਸੀ ਕਪਟਨ ਸਾਹਿਬ ਇੱਕ ਵਾਰੀ ਵੀ ਨਹੀਂ ਗਏ ਮਿਲਨ ਮੋਦੀ ਨੂੰ ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਬਾਜਪਾਈ ਸਾਹਿਬ ਦੀ ਜਨਮ ਦਿਤੀ ਸੀ ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕੇ ਜੀ ਮਹੀਨਾ ਹੋ ਗਿਆ ਉਸ ਵੇਲੇ ਮਹੀਨਾ ਹੀ ਹੋਇਆ ਸੀ 26 ਨਵੰਬਰ ਨੂੰ ਲੱਗਿਆ ਸੀ ਮੋਰਚਾ ਕੇ ਜੀ ਮੀ ਨਾ ਹੋ ਗਿਆ ਜੀ ਉਹ ਠੰਡ ਚ ਬੈਠੇ ਨੇ ਉਹਨਾਂ ਦਾ ਕੁਝ ਦਿਖ ਲੋ ਮਜਾਲਾ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ ਹਾਂ ਦਿੱਲੀ ਜਾਂਦੇ ਰਹੇ ਆਪਣੇ ਆਕਾਮਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ ਫੇਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ ਕੇਦਰੀਵਾਲ ਕੀ ਕਰ ਰਿਹਾ ਹੁਣ ਉਹ ਉੱਥੇ ਇੱਥੇ ਆਉ ਭਗਵਾਨ ਜੀ ਤਮਾਨ ਹੁਣ ਜਲੰਧਰ ਚਲਾ ਜਾਉ ਤੇ ਇੰਨਾ ਕੰਮਾਂ ਚ ਕੋਈ ਪੰਜਾਬ ਦਾ ਫਾਇਦਾ ਹੋ ਰੇ ਤੇ ਜੇ ਤੁਸੀਂ ਇੰਨੀ ਲੋਕਲਾਈਜ਼ ਹੋ ਤੇ ਫਿਰ ਭਪੀਸ਼ बघेल ਮੋਗੇ ਤੋਂ ਆਈ ਉਹ ਉਧਰੋਂ ਲੈੰਦਾ ਲਾ ਕੇ ਤੁਹਾਡੀ ਨੈਸ਼ਨਲ ਪਾਰਟੀ ਆ ਭਾਈ ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ ਤੇ ਅਜਾ ਭਪੀਸ਼ बघेल ਵੀ ਹਾਰਿਆ ਹੋਇਆ ਜਦੋਂ ਤੁਸੀਂ ਲਿਆਂਦਾ ਹੋਵੇ ਕੋਈ ਜਮਾਨਤਾ ਜਬਤ ਕਰਾਉਣ ਵਾਲਾ ਇਸ ਤੋਂ ਪਹਿਲਾਂ ਤੁਸੀਂ ਹਰੀਸ਼ ਰਾਵਤ ਲਿਆਂਦਾ ਸੀ ਉਹ ਤੋਂ ਪਹਿਲਾਂ ਹਰੀਸ਼ ਚੌਧਰੀ ਲਿਆਂਦਾ ਸੀ ਠੀਕ ਹੈ ਨਾ ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲਓ ਮੈਂ ਤੁਹਾਨੂੰ ਸ਼ਰਤ ਲਾ ਕੇ ਇਹਨਾਂ ਤੁਸੀਂ ਸੰਪਰਕ ਦੀ ਗੱਲ ਕਰਦੇ ਹੋ ਤੁਸੀਂ ਲਿਖ ਕੇ ਦੇ ਦਿਓ ਜੇ ਸੱਤ ਤੁਹਾਡੇ ਐ ਐਸੇ ਹਾਊਸ 'ਚ ਸੱਤ ਘੱਟੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ 4-5 ਗਰੁੱਪ ਨੇ ਜੀ ਵਿਆਹਾਂ ਤੇ ਜਾਣ ਵੇਲੇ ਆ ਹਾਲ ਹੈ

ਲੋਕਾ ਚੋਲੀ ਹੁੰਦੀ ਹੈ ਲੋਕਾ ਚੋਲੀ ਬੈਠੋ ਸੀਐਮ ਸਾਹਿਬ ਬੋਲ ਰਹੇ ਹਨ ਉਹਨਾਂ ਨੂੰ ਇੰਟਰਰਪਟ ਨਾ ਕੀਤਾ ਜਾਵੇ ਤੁਹਾਨੂੰ ਮੌਕਾ ਮਿਲੂਗਾ ਤੁਸੀਂ ਤੁਸੀਂ ਬੋਲ ਲਿਓ ਕੋਈ ਨਹੀਂ ਸੀਐਮ ਸਾਹਿਬ ਤੁਸੀਂ ਮਜ਼ਾਕ ਕਰ ਰਹੇ ਹੋ ਤੁਸੀਂ ਕੰਟੀਨਿਊ ਰੱਖੋ ਜੀ ਤੁਸੀਂ ਕੰਟੀਨਿਊ ਰੱਖੋ ਜੀ ਪ੍ਰਗਟ ਭਾਜੀ ਮੈਨੂੰ ਪਤਾ ਮੈਂ ਤਾਂ ਦਵਾਵਾ ਕਰਦਾ ਤੁਸੀਂ ਵੀ ਲਾਈਨ 'ਚ ਹੋ ਹੁਣ ਕੰਟੀਨਿਊ ਕੰਟੀਨਿਊ ਕੈਪਟਰ ਰਹੇ ਹੋ ਮੈਂ ਕਹਾਂ ਜੀ ਤੁਸੀਂ ਕੈਪਟਰ ਰਹੇ ਹੋ ਤੁਸੀਂ ਕੈਪਟਨ ਰਹੇ ਹੋ ਤੁਹਾਨੂੰ 11 ਦਾ ਇਕੱਠੇ ਕਰਨੇ ਹੁੰਦੇ ਨੇ ਚਲੋ ਇੰਨਾ ਦਾ ਵਧੀਆ ਹੈ 11 ਦੇ ਕੈਪਟਨ ਇਹਦਾ 11ਵਾਂ ਤਾਂ ਤੁਸੀਂ ਆਪ ਹੋ ਮੈਂ ਤਾਂ ਮੈਂ ਤਾਂ ਕਹਿਣਾ ਥੋੜਾ ਜਿਹਾ ਫਾਇਦਾ ਹੋ ਜੇ 11 ਕ ਇਕੱਠੇ ਹੋ ਜੀ ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਅਰੂਣਾ ਰੂਜੀ ਉਹਨਾਂ ਕੋਲੇ ਠੀਕ ਹੈ ਨਾ ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ ਚਲੋ ਕਾਲੀ ਰਾਲ ਤਾਂ ਵਿਚਾਰੇ ਰਹੀ ਹੀ ਨਹੀਂ ਕ੍ਰਿਟਿਸਿਜ਼ਮ ਜੋ ਕਿ ਉਹ ਤਾਂ ਵਿਚਾਰੇ ਹੁਣ ਕਹਿੰਦੇ ਸਾਡੇ ਦਾ ਹੱਥ ਖੜੇ ਨੇ ਠੀਕ ਹੈ ਨਾ ਉਹ ਤਾਂ ਪਰਮਾਤਮਾ ਵੱਲੋਂ ਜਿਹਦੇ ਆ ਗੁਰੂ ਘਰ ਜਾ ਕੇ ਲੱਤ ਟੁੱਟ ਜਣ ਉਹਦਾ ਆਪਾਂ ਕੀ ਕਹਿ ਸਕਦੇ ਆ ਜੀ ਹੁਣ ਹੈਨਾ ਅਰਦਾਸ ਸੁਣੀ ਗਈ ਹੈ ਜੀ ਹਾਂ ਜੀ ਅਰਦਾਸ ਸੁਣੀ ਗਈ ਹੈ ਜੀ ਪਤਾ ਨਹੀਂ ਜੀ ਕੀ ਦੀ ਅਰਦਾਸ ਲੱਗੀ ਹੈ ਹੈਨਾ ਪਰ ਘੱਟੋ ਘੱਟ ਇਹ ਹੈ ਵੀ ਤੁਸੀਂ ਆਪ ਦੀਆਂ ਉਹ ਚੀਜ਼ਾਂ ਗਿਣੋ ਜਿੰਨਾ ਕਰਕੇ ਤੁਸੀਂ ਚਲੇ ਗਏ ਸੀ ਤੇ ਤੁਸੀਂ ਉਹਨਾਂ ਚੀਜ਼ਾਂ ਚ ਸੁਧਾਰ ਕਰਕੇ ਦੁਬਾਰਾ ਆ ਜਾਓ ਅਸੀਂ ਕਦੋਂ ਕਹਿੰਦੇ ਲੋਕਤੰਤਰ ਪਰ ਇਹ ਨਹੀਂ ਹੈ ਕਿ ਟੜਕੀ ਉੱਠ ਕੇ ਗਾਲਾਂ ਕੱਢ ਲੋ ਟੜਕੀ ਉੱਠ ਕੇ ਉਹਨੂੰ ਕੁਝ ਕਹਤਾ ਇਹਨੂੰ ਕੁਝ ਕਹਤਾ ਇਹ ਤਾਂ ਕਹਾਜਾ ਮਟੀਰੀਅਲ ਆ ਗਿਆ ਇਹ ਕੀ ਹੋ ਗਿਆ ਸਾਡੇ ਸਾਹਮਣੇ ਕੌਣ ਬੈਠੇ ਨੇ ਵੀ ਅਸੀਂ ਤਾਂ ਇਹੋ ਜਿਹਾ ਮਟੀਰੀਅਲ ਹੀ ਆਂਦੇ ਰੋ ਜਿਹੜੇ ਜੇ ਹੈਗੇ ਆਮ ਲੋਕਾਂ ਚੋਂ ਆ ਆਮ ਘਰਾਂ ਚੋਂ ਆ ਠੀਕ ਹੈ ਨਾ ਸਾਡੇ ਕੋਲੇ ਨਹੀਂ ਹੈਗੇ ਸਮਗਲਿੰਗ ਦੇ ਪੈਸੇ ਸਾਡੇ ਬਾਪੂ ਤਾਂ ਮਾਸਟਰ ਮੋਟਰ ਰਹੇ ਆ ਸਾਡੇ ਸਮਗਲਿੰਗ ਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ ਠੀਕ ਹੈ ਨਾ ਸਾਡੇ ਕੋਲ ਨਹੀਂ ਹੈਗੇ ਨਹੀਂ ਹੈ ਕੀ ਕਰੀ ਕੋਈ ਗੱਲ ਨਹੀਂ ਪੈਸਾ ਸਭ ਕੁਝ ਨਹੀਂ ਹੁੰਦਾ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੀਬ ਨਹੀਂ ਹੁੰਦੀ ਤੋ ਇੱਥੇ ਹੀ ਰਹਿ ਜਾਣਾ ਸਾਰਾ ਕੁਝ ਪਰ ਹਾਂ ਕਿਸੇ ਨੂੰ ਠੱਬੀ ਲਾਉਣਾ ਕਿਸੇ ਨੂੰ ਰੋਜ਼ ਨਿਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦੇ ਦੇ ਵਿੱਚ ਕੋਈ ਭਲਾ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਜਟ ਵੀ ਚੰਗਾ ਪੇਸ਼ ਕਰੂਗੀ ਔਰ ਅਸੀਂ ਇੱਥੇ ਹੁਣ ਤੱਕ 50898 ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ ਔਰ ਉਹਦਾ ਵੀ ਕਈ ਵਾਰੀ ਸਾ ਮੰਗ ਲੈਂਦੇ ਆ ਕਿਸੇ YouTube ਤੇ ਬਹਿ ਕੇ ਮੇਰੇ ਕੋਲ ਲੈ ਜਿਓ ਜੀ ਤੇ ਪਿੰਡਾਂ ਚ ਤੁਹਾਨੂੰ ਮਿਲਦੇ ਵੀ ਐ ਹਾਂ ਜੀ ਹਾਂ ਜੀ ਤੁਸੀਂ ਲੈ ਜਾਓ ਸਾਥੋਂ ਬਿਲਕੁਲ ਵੈਰੀਫਾਈ ਕਰੋ ਕਿੰਨੇ ਪੰਜਾਬ ਦੇ ਨੇ ਉਹਨਾਂ ਨੂੰ ਨੌਕਰੀਆਂ ਮਿਲੀਆਂ ਔਰ 16 ਟੋਲ ਪਲਾਜ਼ੇ ਬੰਦ ਕੀਤੇ 62 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਔਰ ਉਹ ਟੋਲ ਪਲਾਜ਼ੇ ਜਿਹੜੇ ਇੰਨਾ ਇੰਨੇ ਵੇਲੇ ਆਏ ਸੀਗੇ ਪੀ ਡਬਲਯੂ ਡੀ ਤੇ ਮਿਨਿਸਟਰ ਸਾਹਿਬ ਦੇ ਸਾਹਮਣੇ ਬੈਠੇ ਨੇ ਸਭ ਤੋਂ ਬਾਅਦ ਆਪਦੇ ਪਿੰਡ ਵਾਲੇ ਪਾਸੇ ਨੂੰ ਰਾਏ ਸੀਗੇ ਇਹਨਾਂ ਨੇ ਸ਼ਹਿਰ ਕੋਲੇ ਪਾਸੇ ਨੂੰ ਉਧਰ ਨੂੰ ਜਾਂਦੇ ਸੀ ਜਿਹੜੇ ਠੀਕ ਹੈ ਨਾ ਸੋ ਅਸੀਂ ਕਰ ਰਹੇ ਲੋਕਾਂ ਦੀ ਭਲਾਈ ਦੇ ਕੰਮ ਮੇਰੇ ਕੋਲ ਜਿਹੜੀ ਫੈਲ ਹੁੰਦੀ ਹੈ ਚਾਹੇ ਉਹ ਕੈਬਿਨੇਟ ਚ ਆਵੇ ਚਾਹੇ ਮੀਟਿੰਗ ਚ ਆ ਜਾਏ ਚਾਹੇ ਹਾਊਸ ਚ ਆ ਜਾਏ ਮੈਂ ਸਿਰਫ ਇਹ ਸੋਚਦਾ ਇਹਦੇ ਨਾਲ ਲੋਕਾਂ ਦਾ ਕੋਈ ਭਲਾ ਹੁੰਦਾ ਜੇ ਲੋਕਾਂ ਦਾ ਭਲਾ ਹੁੰਦਾ ਮੈਂ ਤੋ ਸਾਈਨ ਕਰਾ ਦਿੰਦਾ ਬਸ ਸੋ ਪਬਲਿਕ ਦੀ ਭਲਾਈ ਵਾਸਤੇ ਆਇਆ ਲੋਕਾਂ ਨੇ ਸਾਨੂੰ ਇੱਥੇ ਭੇਜਿਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਹਦੋਂ ਲੋ ਜੀ ਦੇਖ ਲਓ ਇੱਕ ਉਹ ਟੋਲੀ ਵਜਾਈ ਜਾਂਦਾ ਸੀ ਲੱਡੂ ਬੰਦੋ ਕਹਿੰਦੇ ਭਗਵਾਨਤਮਾਨ ਹਾਰ ਗਿਆ ਮੈਂ ਕਿੱਥੋਂ ਹਾਰ ਗਿਆ ਇਸ ਤਾਂ 92 ਤੋਂ 96 ਹੋ ਗਏ ਤੁਸੀਂ ਆਪਦਾ ਫਿਕਰ ਕਰੋ ਤੁਹਾਡੀ ਜੀਰੋ ਕਦੋਂ ਟੁੱਟੂ ਹੋ ਜਿਹੜੇ ਜੀਰੋ ਹੈ ਹੈ ਨਾ ਤੀਜੀ ਵਾਰ ਹੋ ਗਈ ਉਹ ਢੋਲ ਹੀ বাজਾਈ ਜਾਂਦੇ ਸੀਗੀ ਮਤਲਬ ਇਹੀ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਖੁਸ਼ੀ ਕਿਹੜੀ ਗੱਲ ਤੇ ਮਨਾਉਣੀ ਹੈ ਗਮੀ ਕਿਹੜੀ ਗੱਲ ਤੇ ਮਨਾਉਣੀ ਹੈ ਹੱਲੇ ਪਏ ਹੋ ਤੁਸੀਂ ਠੀਕ ਹੈ ਨਾ ਉਹੀ ਹੈ ਹੁੰਦਾ ਹੈ ਹੋ ਜਾਂਦਾ ਹੈ ਇੱਕ ਇੱਕ ਉਮਰ ਤੋਂ ਬਾਅਦ ਨਾ ਹੋ ਜਾਂਦਾ ਚੌਂਦੀ ਲੱਗ ਜਾਂਦੀ ਇਹਨੂੰ ਪੰਜਾਬੀ ਚ ਕਹਿੰਦੇ ਹੈਂ ਉਹ ਮਹਾਪਾਲ ਕਿਰੋ ਦੁੰਦੇ ਨੇ ਬੁੜੇ ਨੂੰ ਕਦੇ ਇੱਧਰੋਂ ਲੰਘ ਜਾਂਦਾ ਗਲੀ ਗਲੀ ਕਦੇ ਇੱਧਰ ਨੂੰ ਸੋ ਇਹ ਹਾਲ ਹੈ ਸੋ ਮੈਂ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜਾ ਮਤੇ ਹੈ ਇਹ ਅਸੀਂ ਦਿਲੋਂ ਲੈ ਕੇ ਆਏ ਆ ਕੁਛ ਵੀ ਕਰਨਾ ਪਵੇ ਮੇਰੇ ਵਾਸਤੇ ਇਸ ਮਤੇ ਨੂੰ ਅਸੀਂ ਅੱਜ ਇੱਥੇ ਪਾਸ ਕਰਾਂਗੇ ਤੇ ਨਾਲ ਇਸ ਮਤੇ ਦਾ ਸਮਰਥਨ ਤਾਂ ਕਰਾਂ ਹੀ ਕਰਾਂਗੇ ਇਸ ਮਤੇ ਨੂੰ ਫੋਲੋ ਵੀ ਕਰਾਂਗੇ ਕਿ ਜੇ ਕੱਲ ਨੂੰ ਕੋਈ ਮੀਟਿੰਗ ਆਉਂਦੀ ਹੈ ਕੱਲ ਨੂੰ ਲੋੜ ਪੈ ਗਈ ਤਾਂ ਮੈਂ ਇਹਨਾਂ ਕੋਲੇ ਵੀ ਸੰਪਰਕ ਕਰੂੰਗਾ ਜਿਸ ਤਰ੍ਹਾਂ ਜਿਨ੍ਹਾਂ ਸਜੈਸ਼ਨ ਆਏ ਨੇ ਕਿ ਆਪਾਂ ਇਕੱਠੇ ਹੋ ਕੇ ਜਾ ਸਕਦੇ ਹਾਂ